ਤੁਸੀਂ ਦੇਖ ਰਹੇ ਹੋ Hoshiarpur Focus, ਮੈਂ ਤੁਹਾਡੇ ਨਾਲ ਰਜਿੰਦਰ ਕੌਰ ਬੱਬੂ। ਅੱਜ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਇੱਕ ਮੀਟਿੰਗ ਕਰਕੇ ਵਿਸ਼ਾਲ ਭੰਡਾਰਾ ਲਗਾਇਆ ਗਿਆ, ਜਿਸ ਵਿੱਚ ਬਾਬਾ ਬਰਫਾਨੀ ਦੇ ਸਾਰੇ ਹੀ ਮੈਂਬਰ ਹਾਜ਼ਰ ਹੋਏ। ਇਸ ਮੌਕੇ ਪ੍ਰਧਾਨ ਜੀ ਵੱਲੋਂ ਸਾਰੇ ਸੇਵਾਦਾਰਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਅਮਰਨਾਥ ਵਿਖੇ ਸਥਾਨ ਬਾਲਟਾਲ ਵਿਖੇ ਲੰਗਰ ਲਗਾਉਣ ਲਈ ਮੈਂਬਰਾਂ ਨਾਲ ਸਲਾਹ ਕੀਤੀ ਗਈ। ਇਸ ਮੌਕੇ ਪ੍ਰਧਾਨ ਜੀ ਨੇ ਕਿਹਾ ਕਿ ਅਸੀਂ ਕੌਣ ਹੁੰਦੇ ਹਾਂ ਲੰਗਰ ਲਗਾਉਣ ਵਾਲੇ, ਇਹ ਕਿਰਪਾ ਸਿਰਫ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ, ਉਸ ਦੀ ਰਜ਼ਾ ਤੋਂ ਬਿਨਾਂ ਕੋਈ ਵੀ ਕੰਮ ਪੂਰਾ ਨਹੀਂ ਹੋ ਸਕਦਾ। ਇਹ ਲੰਗਰ ਆਪ ਭੋਲੇ ਸ਼ੰਕਰ ਚਲਾਉਂਦੇ ਹਨ ਅਤੇ ਨਾਮ ਸਾਡਾ ਹੁੰਦਾ ਹੈ। ਪੂਰੀ ਦੁਨੀਆ ਨੂੰ ਅੰਨਦਾਤਾ ਦੇਣ ਵਾਲੇ ਭੋਲੇ ਸ਼ੰਕਰ ਇਸ ਲੰਗਰ ਤੇ ਵੀ ਆਪਣੀ ਕਿਰਪਾ ਬਣਾਈ ਰੱਖਦੇ ਹਨ। ਇਸ ਮੌਕੇ ਅਮਨ ਠਾਕੁਰ ਨੇ ਵੀ ਆਏ ਹੋਏ ਭਗਤਾਂ ਦਾ ਜੀ ਆਇਆਂ ਕੀਤਾ। ਇਸ ਮੌਕੇ ਚਾਹ ਪਕੌੜੇ ਦੇ ਲੰਗਰ ਲਗਾਏ ਗਏ। ਉਸ ਤੋਂ ਬਾਅਦ ਵਿਸ਼ਾਲ ਭੰਡਾਰਾ ਲਗਾਇਆ ਗਿਆ, ਜਿਸ ਵਿੱਚ ਭੋਲੇ ਸ਼ੰਕਰ ਦੀ ਕਿਰਪਾ ਨਾਲ ਕੜਾਹ, ਪੂੜੀਆਂ, ਚੌਲ, ਛੋਲੇ, ਦਹੀਂ ਭੱਲੇ ਅਤੇ ਕਈ ਪ੍ਰਕਾਰ ਦੇ ਭੋਜਨ ਸੰਗਤਾਂ ਵਿੱਚ ਵੰਡੇ ਗਏ। ਤੇ ਆਓ ਅਸੀਂ ਵੀ ਇਸ ਲੰਗਰ ਦਾ ਹਿੱਸਾ ਬਣੀਏ ਤੇ ਆਪਣਾ ਯੋਗਦਾਨ ਬਾਬਾ ਬਰਫਾਨੀ ਲੰਗਰ ਵੀ ਸੇਵਾ ਮੁਕੇਰੀਆਂ ਹੁਸ਼ਿਆਰਪੁਰ ਨੂੰ ਪਾਈਏ। ਇਸ ਮੌਕੇ ਵਿਜੇ ਕੁਮਾਰ ਸ਼ਰਮਾ, ਐਸ.ਕੇ. ਠਾਕੁਰ, ਅਮਨ ਠਾਕੁਰ, ਸੁਰਿੰਦਰ ਕੁਮਾਰ ਠਾਕੁਰ, ਵਿੱਕੀ ਕੈਸ਼ੀਅਰ, ਪਰਸ਼ਰਾਮ, ਪਰਮ ਪ੍ਰਦੀਪ ਹੁਸ਼ਿਆਰਪੁਰ, ਪਵਨ ਵਰਮਾ ਜੀ, ਗੌਤਮ ਚੰਡੀਗੜ੍ਹ, ਡਾਕਟਰ ਲੱਕੀ, ਵਿਨੋਦ ਕੁਮਾਰ, ਰਾਕੇਸ਼ ਕੁਮਾਰ, ਰਵਿੰਦਰ ਕੁਮਾਰ, ਤਰਸੇਮ ਮਹਾਜਨ, ਦਰਸ਼ਨ ਕੌਸ਼ਲ, ਜੋਗਿੰਦਰਪਾਲ ਪਿੰਕੀ, ਵਿੱਕੀ ਅਗਨੀਹੋਤਰੀ, ਰਜਿੰਦਰ ਵਰਮਾ, ਤਰਸੇਮ ਸ਼ਰਮਾ, ਰਜਿੰਦਰ ਲੱਕੀ, ਠਾਕੁਰ ਬਲਵੀਰ ਸਿੰਘ ਅਤੇ ਹੋਰ ਬਹੁਤ ਸਾਰੇ ਸ਼ਿਵ ਭਗਤ ਹਾਜ਼ਰ ਸਨ। ਅੱਗੇ ਦੇਖੋ ਬਿਊਰੋ ਰਿਪੋਰਟ ਸੁਖਵਿੰਦਰ ਮਹਿਰਾ ਅਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
बोल शंकर भगवान की जय। बम बम भोले, बम बम भोले, बम बम भोले।
ਜੈ ਸ਼ੰਕਰ ਜੀ। ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਅੱਜ ਮੁਕੇਰੀਆਂ ਮੁੱਖ ਕਾਰਿਆਲੇ ਦੇ ਵਿੱਚ ਜਿਹੜਾ ਹਵਨ ਯੱਗ ਕਰਾ ਕੇ ਸ਼੍ਰੀ ਅਮਰਨਾਥ ਯਾਤਰਾ ਦੀ ਜਿਹੜੀ ਆ ਉਹ ਤਿਆਰੀ ਦਾ ਆਗਾਜ਼ ਕੀਤਾ ਗਿਆ ਆ। ਤੇ ਅੱਜ ਤੋਂ ਜਿਹੜੇ ਆ ਯਾਤਰਾ ਬਾਲਟਾਲ ਵਿਖੇ ਜਿਹੜਾ ਲੰਗਰ ਲਗਾਇਆ ਜਾਂਦਾ ਆ ਸੰਸਥਾ ਵੱਲੋਂ, ਉਹਦੇ ਲੰਗਰ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਜੀ।
ਔਰ ਮੁਕੇਰੀਆਂ ਦੇ ਵਿੱਚ ਤੁਹਾਨੂੰ ਕਿਸੇ ਵੀ ਕਿਹੜੀ ਸੰਸਥਾ ਜਿਹੜਾ ਕਿਸੇ ਦਾ ਸਹਿਯੋਗ ਤੁਹਾਨੂੰ ਮਿਲਦਾ ਹੋਵੇ?
ਮੁਕੇਰੀਆਂ ਦੇ ਵਿੱਚ ਸਾਨੂੰ ਸਾਰੀਆਂ ਸੰਸਥਾਵਾਂ ਦਾ, ਜਿਹੜੀਆਂ ਜਿੱਦਾਂ ਵੀ ਹੈਗੀਆਂ, ਮਨੀ ਮਹੇਸ਼ ਲੰਗਰ ਲਗਾਉਂਦੇ ਆ, ਸਾਰੀਆਂ ਸੰਸਥਾਵਾਂ ਦਾ ਬਹੁਤ ਜ਼ਿਆਦਾ ਯੋਗਦਾਨ ਮਿਲਦਾ। ਇਸ ਤੋਂ ਇਲਾਵਾ ਸਾਡੇ ਨਾਲ ਬਹੁਤ ਸਾਰੀਆਂ ਬ੍ਰਾਂਚੇਸ ਜਿਹੜੀਆਂ ਬਾਹਰੋਂ ਜੁੜੀਆਂ ਹੋਈਆਂ, ਜਿਹੜੇ ਸਾਡੇ ਸਹਿਯੋਗੀ ਅੱਜ ਇੱਥੇ ਪਹੁੰਚੇ ਨੇ, ਅੰਮ੍ਰਿਤਸਰ ਤੋਂ, ਸੁਲਤਾਨਪੁਰ ਲੋਧੀ ਤੋਂ, ਬਰਾੜੀ ਤੋਂ, ਮਾਹਲਪੁਰ ਤੋਂ, ਹੁਸ਼ਿਆਰਪੁਰ ਤੋਂ, ਇਹੋ ਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਪੂਰੀਆਂ ਇੰਡੀਆ ਦੇ ਵਿੱਚ ਹੈ ਔਰ ਇੰਡੀਆ ਤੋਂ ਬਾਹਰ ਵੀ, ਜਿਨ੍ਹਾਂ ਦਾ ਸਾਨੂੰ ਸਹਿਯੋਗ ਮਿਲਦਾ ਹੈ ਜੀ।
ਕਿਸ ਦਿਨ ਤੋਂ ਚਾਲੂ ਕੀਤੀ ਜਾ ਰਹੀ ਤੁਹਾਡੀ ਸੇਵਾ?
ਜਿਹੜੀ ਇਹ ਜੁਲਾਈ ਲੰਗਰ ਜਿਹੜਾ ਇਸ ਵਾਰ ਸ਼ੁਰੂ ਹੋ ਰਿਹਾ, ਉਹ 3 ਜੁਲਾਈ ਤੋਂ ਸ਼ੁਰੂ ਹੋ ਰਿਹਾ ਤੇ ਜਿਹੜਾ ਇੱਥੋਂ ਅਸੀਂ ਜਾ ਰਹੇ ਹਾਂ, ਉਹ ਪਹਿਲਾ ਜੱਥਾ ਜਿਹੜਾ ਆ 18 ਜੂਨ ਤੋਂ ਜਾ ਰਿਹਾ ਹੈ ਤੇ ਦੂਸਰਾ ਜੱਥਾ ਜਿਹੜਾ ਜਾ ਰਿਹਾ, ਉਹ 28 ਜੂਨ ਤੋਂ ਜਾ ਰਿਹਾ ਜੀ।
ਇੱਕ ਕੋਈ ਪ੍ਰਾਈਜ਼ ਵੀ ਮਿਲਿਆ ਤੁਹਾਡੀ ਲੰਗਰ ਸੇਵਾ ਨੂੰ?
ਜੀ ਬਿਲਕੁਲ, ਪ੍ਰਮਾਤਮਾ ਭੋਲੇਨਾਥ ਜੀ ਦੀ ਇੰਨੀ ਕਿਰਪਾ ਹੈ ਇਸ ਸੰਸਥਾ ਦੇ ਉੱਪਰ ਕਿ ਇਸ ਵਾਰ ਸਾਨੂੰ 2024 ਦਾ ਜੋ ਲੰਗਰ ਸ਼੍ਰੀ ਅਮਰਨਾਥ ਵਿਖੇ ਲਗਾਇਆ ਗਿਆ ਸੀਗਾ, ਉਹਦਾ ਬੈਸਟ ਅਵਾਰਡ ਸਾਡੇ ਪ੍ਰਧਾਨ ਜੀ ਨੂੰ, ਇਸ ਸੰਸਥਾ ਨੂੰ ਦਿੱਤਾ ਗਿਆ ਹੈ ਜੀ।
ਹਾਂਜੀ ਡਾਕਟਰ ਸਾਹਿਬ।
ਹਾਂਜੀ, ਮੈਂ ਡਾਕਟਰ SK Thakur, ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਤੋਂ। ਇਹ ਬਹੁਤ ਸਾਰੇ ਸਾਲਾਂ ਤੋਂ ਸਾਡੀ ਯਾਤਰਾ ਜਾ ਰਹੀ ਹੈ। ਹਰ ਸਾਲ ਬਹੁਤ ਵਧੀਆ ਮਾਹੌਲ ਦੇ ਵਿੱਚ ਯਾਤਰਾ ਹੁੰਦੀ ਹੈ। ਸਰਕਾਰ ਦਾ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਦਾ ਆ। ਇਸ ਵਾਰ ਵੀ ਜਿਹੜੀ ਯਾਤਰਾ ਆ, 3 ਜੁਲਾਈ 2025 ਨੂੰ ਸ਼ੁਰੂ ਹੋ ਰਹੀ ਆ, ਜਿਹਦਾ ਪਹਿਲਾ ਜਥਾ ਅਸੀਂ ਜਿਹੜਾ ਆ 18 ਜੂਨ ਨੂੰ ਭੇਜਾਂਗੇ ਤੇ ਦੂਸਰਾ ਜਥਾ ਅਸੀਂ 28 ਜੂਨ ਨੂੰ ਭੇਜਾਂਗੇ। ਠੀਕ ਹੈ। ਇਹਦੇ ਵਿੱਚ ਪਹਿਲੇ ਜਥੇ ਦੇ ਵਿੱਚ ਸਾਡੇ ਸੇਵਾਦਾਰ ਜਾਣਗੇ, ਜਿਹੜੇ ਸ਼ੈੱਡ should ਦਾ ਇੰਤਜ਼ਾਮ ਕਰਨਗੇ, ਰਹਿਣ ਸਹਿਣ ਦਾ ਇੰਤਜ਼ਾਮ ਕਰਨਗੇ। ਦੂਜੇ ਜਥੇ ਦੇ ਵਿੱਚ ਸਾਡੇ ਹਲਵਾਈ, ਸੇਵਾਦਾਰ, ਬੀਬੀਆਂ ਜਿਹੜਾ ਆ ਉੱਥੇ ਜਾਣਗੀਆਂ। ਬਹੁਤ ਸਾਰੇ ਸਾਲਾਂ ਤੋਂ ਸਾਨੂੰ ਸ਼ਰਾਈਨ ਬੋਰਡ ਸਹਿਯੋਗ ਦਿੰਦਾ ਆਇਆ ਆ ਤੇ ਬਹੁਤ ਵੱਡੇ ਲੈਵਲ ਤੇ ਉਹ ਸਹਿਯੋਗ ਦਿੰਦੇ ਆ। ਯਾਤਰਾ ਨੂੰ ਸੁਖਦ ਬਣਾਉਣ ਲਈ ਬਹੁਤ ਵਧੀਆ ਉਹਨਾਂ ਦੇ ਉਪਰਾਲੇ ਕੀਤੇ ਜਾਂਦੇ ਆ, ਜਿਵੇਂ ਕਿ ਬਿਜਲੀ, ਪਾਣੀ ਤੇ ਅੱਜ ਕੱਲ੍ਹ ਮੋਬਾਇਲ ਇੰਟਰਨੈਟ ਵਗੈਰਾ ਦਾ ਪੂਰਾ ਇੰਤਜ਼ਾਮ ਕੀਤਾ ਜਾਂਦਾ। ਅਸੀਂ ਯਾਤਰੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਕਾਰਡ, ਹੈਲਥ ਕਾਰਡ ਤੇ ਆਧਾਰ ਕਾਰਡ ਲੈ ਕੇ ਉੱਥੇ ਪਹੁੰਚਣ। ਆਪਣੇ ਜ਼ਰੂਰੀ ਵਸਤਰ ਜਿਹੜੇ ਆ, ਗਰਮ ਵਸਤਰ, ਗਰਮ ਬੂਟ, ਇਹ ਜ਼ਰੂਰ ਲੈ ਕੇ ਉੱਥੇ ਪਹੁੰਚਣ, ਆਪਣੀ ਸਿਹਤ ਦਾ ਸਰਟੀਫਿਕੇਟ।
ਲੰਗਰ ਸੇਵਾ ਨੂੰ ਲੈ ਕੇ ਜੋ ਤੁਹਾਨੂੰ ਪ੍ਰਾਈਜ਼ ਦਿੱਤਾ ਗਿਆ ਵਾ, ਉਹਦੇ ਬਾਰੇ ਕੀ ਜਾਣਕਾਰੀ?
ਸਾਨੂੰ ਬੈਸਟ ਲੰਗਰ ਲਾਉਣ ਲਈ ਇਹ ਦੂਸਰੀ ਵਾਰ ਅਵਾਰਡ ਮਿਲਿਆ ਆ। 2017 ਦੇ ਵਿੱਚ ਪਹਿਲੀ ਵਾਰੀ ਅਵਾਰਡ ਮਿਲਿਆ ਸੀਗਾ ਤੇ ਇਸ ਵਾਰ 2025 ਦੇ ਵਿੱਚ ਸਾਨੂੰ ਅਵਾਰਡ ਮਿਲਿਆ ਆ। ਇਹ ਸਾਡੇ ਸੰਗਤਾਂ ਦੇ ਸਹਿਯੋਗ ਨਾਲ, ਸ਼ਹਿਰ ਦੇ ਸਹਿਯੋਗ ਨਾਲ ਤੇ ਵੱਖ-ਵੱਖ ਸ਼ਹਿਰਾਂ ਦੇ ਸਹਿਯੋਗ ਨਾਲ ਵਧੀਆ ਕਾਰਗੁਜ਼ਾਰੀ ਲਈ ਸਾਨੂੰ ਇਹ ਗਵਰਨਰ ਸਾਹਿਬ ਵੱਲੋਂ ਅਵਾਰਡ ਮਿਲਿਆ ਆ।
ਕਿਸ ਤਰ੍ਹਾਂ ਮਹਿਸੂਸ ਕਰਦੇ ਇਸ ਪ੍ਰਾਈਜ਼ ਨੂੰ ਲੈ ਕੇ?
ਹਾਂ, ਸਾਨੂੰ ਆਪਣੀ ਸੰਗਤ ਤੇ ਇਲਾਕੇ ਦੇ ਸੱਜਣਾਂ ਦੇ ਸਹਿਯੋਗ ਕਰਕੇ ਸਾਨੂੰ ਗਰਵ ਮਹਿਸੂਸ ਹੁੰਦਾ ਹੈ।
ਬੋਲੀਏ ਸ਼ੰਕਰ ਭਗਵਾਨ ਕੀ ਜੈ। ਅੱਜ ਬਹੁਤ ਹੀ ਜ਼ਿਆਦਾ ਮੁਬਾਰਕ ਦਿਨ ਹੈ ਜੀ। ਅੱਜ ਸਾਡੇ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਦੇ ਲੰਗਰ ਦਾ ਜੀ ਸ਼ੁਭਾਰੰਭ ਹੋਇਆ ਵੈ। ਇਹ ਲੰਗਰ 3 ਜੁਲਾਈ ਤੋਂ ਪ੍ਰਭੂ ਇੱਛਾ ਤੱਕ ਚੱਲਦਾ ਰਹੇਗਾ। ਇਹ ਲੰਗਰ ਹਰ ਸਾਲ ਦੀ ਤਰ੍ਹਾਂ ਹਵਨ ਦੇ ਨਾਲ ਹੀ ਸ਼ੁਰੂ ਹੋਇਆ ਹੈ ਤੇ ਭੰਡਾਰਾ ਵੀ ਇਸ ਵੇਲੇ ਲੱਗਾ ਹੋਇਆ ਵੈ। ਵੱਖ-ਵੱਖ ਬ੍ਰਾਂਚਾਂ ਤੋਂ ਆਏ ਹੋਏ ਆ ਜੀ ਸਾਡੇ ਸਾਰੇ। ਉਹਨਾਂ ਨੇ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਸੰਗਤਾਂ ਆ ਰਹੀਆਂ ਵੈ। ਇਹ ਲੰਗਰ ਦੇ ਵਿੱਚ ਸਾਡੇ ਸ਼ਹਿਰ ਵਾਸੀਆਂ ਨੇ ਤੇ ਬਾਕੀ ਜਿਹੜੀਆਂ ਅਲੱਗ-ਅਲੱਗ ਬ੍ਰਾਂਚੇਸ ਹੈ, ਉਹਨਾਂ ਨੇ ਬਹੁਤ ਜ਼ਿਆਦਾ ਤਨ ਮਨ ਧਨ ਦੀ ਸੇਵਾ ਕਰ ਰਹੇ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਲੰਗਰ ਦੇ ਵਿੱਚ ਲੰਗਰ ਨੰਬਰ 3, ਜੋ ਕਿ ਬਾਲਟਾਲ ਦੇ ਵਿੱਚ ਲੱਗਦਾ ਹੈ, ਜ਼ਿਆਦਾ ਤੋਂ ਜ਼ਿਆਦਾ ਸੰਗਤ ਆਏ ਤੇ ਉਹ ਜੋ ਵੀ ਸਾਡੇ ਕੋਲ ਜੋ ਵੀ ਤਿਲ ਫੁੱਲ ਦੀ ਇੱਛਾ ਹੋਏਗੀ, ਉਹਦੇ ਅਕੋਰਡਿੰਗ ਸਾਨੂੰ ਆਪਣੇ ਦਾਨ ਵੀ ਕਰਨ ਤੇ ਆਪਣੀ ਹਰ ਇੱਛਾ ਦੀ ਵੀ ਪੂਰਤੀ ਕਰਨ। ਬੋਲੀਏ।
ਤੁਸੀਂ ਕਹਿਣਾ ਚਾਹੁੰਦੇ ਕਿ ਨਾਰੀ ਸ਼ਕਤੀ ਦਾ ਵੀ ਪੂਰਾ?
ਜ਼ਰੂਰ ਜ਼ਰੂਰ ਜੀ, ਨਾਰੀ ਸ਼ਕਤੀ ਦੇ ਨਾਲ ਨਾਲ ਲੈ ਕੇ ਚੱਲਦੇ ਆ। ਇਹ ਸਾਨੂੰ ਹਰ ਇੱਕ ਦੇ ਵਿੱਚ ਨਾਰੀ ਸ਼ਕਤੀ ਵੀ ਨਾਲ ਲੈ ਕੇ ਆਉਂਦੇ ਆ। ਲੰਗਰ ਬਣਾਉਣ ਵਾਲੀਆਂ ਲੇਡੀਜ਼ ਉੱਥੇ ਪ੍ਰੋਪਰ ਆਉਂਦੀਆਂ ਜੀ, ਉਹਨਾਂ ਦੇ ਵਾਸਤੇ ਰਹਿਣ ਦਾ ਹਰ ਤਰ੍ਹਾਂ ਦਾ ਇੰਤਜ਼ਾਮ, ਮੈਡੀਕਲ ਸੁਵਿਧਾ ਵੀ ਇਹੀ ਕਰਦੇ ਆ। ਇਹੀ ਨਹੀਂ ਕਿ ਇਹ ਅਲੱਗ-ਅਲੱਗ ਜਿਹੜੇ ਆਉਂਦੇ ਆ, ਉਹਨਾਂ ਵਾਸਤੇ ਵੀ ਜਿਹੜੀਆਂ ਲੇਡੀਜ਼ ਆਉਂਦੀਆਂ ਵੈ, ਉਹਨਾਂ ਦੀ ਰੱਖ ਰਖਾਵ ਦੀ ਵੀ ਪੂਰੀ ਪੂਰੀ ਸੰਗਤ ਕਰਦੇ ਆ ਜੀ। ਬੋਲੀਏ ਸ਼ੰਕਰ ਭਗਵਾਨ ਕੀ ਜੈ।
ਹਾਂਜੀ ਸਰ।
ਬੋਲ ਸ਼ੰਕਰ ਭਗਵਾਨ ਕੀ ਜੈ। ਯਾਤਰਾ ਸ਼੍ਰੀ ਅਮਰਨਾਥ ਜੀ 3 ਜੁਲਾਈ ਤੋਂ ਸਟਾਰਟ ਹੋ ਰਹੀ ਹੈ ਔਰ ਰਕਸ਼ਾ ਬੰਧਨ ਤੱਕ ਚੱਲੇਗੀ। ਉਸ ਤੋਂ ਬਾਅਦ ਭੋਲੇਨਾਥ ਜੀ ਮਨੀ ਮਹੇਸ਼ ਪਹੁੰਚ ਜਾਣਗੇ। ਜਿਨ੍ਹਾਂ ਨੇ ਮਿਲਣਾ ਉੱਥੇ ਮਿਲਿਆ ਜਾਏ। ਅੱਜ ਮੁਕੇਰੀਆਂ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਦਾ ਮੁੱਖ ਕਾਰਿਆਲਿਆ ਵਿੱਚ ਅੱਜ ਹਵਨ ਦਾ ਆਗਾਜ਼ ਕੀਤਾ ਗਿਆ ਹੈ ਔਰ ਉਸ ਵਿੱਚ ਸਾਰਾ ਲੰਗਰ ਬਾਰੇ ਸਾਰੀ ਵਿਵਸਥਾ ਕਰਨ ਦਾ ਵਿਚਾਰ ਹੋਏ ਹੈ ਔਰ ਤਿਆਰੀ ਹੈ। 18 ਜੂਨ ਤੋਂ ਪਹਿਲੇ ਸ਼ੈੱਡ ਚਲਾ ਜਾਏਗਾ ਔਰ ਫਿਰ ਦੂਸਰਾ ਜੋ ਹੈ ਲੰਗਰ ਦੇ ਟਰੱਕ ਜਿਹੜੇ ਹੈ ਉਹ 28 ਜੂਨ ਨੂੰ ਚਲੇ ਜਾਣਗੇ ਔਰ ਯਾਤਰੀ 1 ਤਰੀਕ ਤੱਕ ਉੱਥੇ ਪਹੁੰਚ ਜਾਣਗੇ ਔਰ 3 ਤਰੀਕ ਤੋਂ, ਮਤਲਬ 1 ਤਰੀਕ ਤੋਂ ਹੀ ਭੰਡਾਰਾ ਸਟਾਰਟ ਹੋਏਗਾ ਔਰ ਭੋਲੇਨਾਥ ਦੀ ਕਿਰਪਾ ਨਾਲ ਉਹਨਾਂ ਦੀ ਇੱਛਾ ਤੱਕ ਸਟਾਰਟ ਰਹੇਗਾ, ਚੱਲਦਾ ਰਹੇਗਾ। ਇਹ ਸਾਰੇ ਸਹਿਯੋਗ ਸਾਰਿਆਂ ਦਾ ਸਹਿਯੋਗ ਨਾਲ ਹੈ ਔਰ ਸਭ ਨੂੰ ਬਹੁਤ ਬਹੁਤ, ਖਾਸ ਕਰਕੇ ਮੁਕੇਰੀਆਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇ ਪਾਤਰ ਹੈ। ਇਹ ਭੋਲੇਨਾਥ ਜੀ ਦੀ ਕਿਰਪਾ ਨਾਲ 80 81 ਤੋਂ ਮੇਰੇ ਵੱਡੇ ਭਾਈ ਸਾਹਿਬ ਸ਼੍ਰੀ ਵਿਜੇ ਕੁਮਾਰ ਸ਼ਰਮਾ ਜੀ, ਇਹਨਾਂ ਨੇ ਸ਼ੁਰੂ ਕੀਤਾ ਸੀ ਔਰ ਮੈਂ ਇੱਥੇ 87, 88 ਆਇਆ, 88 ਤੋਂ 93 ਮੈਂ ਵੀ ਇੱਥੇ ਰਿਹਾ 5 ਸਾਲ ਔਰ ਮੈਨੂੰ ਪਹਿਲੀ ਵਾਰ ਬਹੁਤ ਹੀ ਪਿਆਰ ਨਾਲ ਖਿੱਚ ਕੇ ਲੈ ਗਏ। ਮੈਂ ਕਿਹਾ, ਮੇਰਾ ਕੰਮ ਪਿੱਛੋਂ ਕੌਣ ਕਰੇਗਾ, ਦੇਖੇਗਾ? ਕਹਿੰਦੇ, ਕੰਮ ਹੋ ਜਾਏਗਾ, ਤੁਸੀਂ ਚੱਲੋ। ਔਰ ਪ੍ਰਮਾਤਮਾ ਦੀ ਕਿਰਪਾ ਨਾਲ ਪਹਿਲੀ ਵਾਰੀ ਮੇਰੇ ਨੂੰ ਧੱਕੇ ਨਾਲ ਲੈ ਗਏ ਆ। ਉਸ ਤੋਂ ਬਾਅਦ ਭੋਲੇਨਾਥ ਜੀ ਨੇ ਕੋਵਿਡ 'ਚ ਵੀ ਬੁਲਾਇਆ, 21 ਦੀ ਜਦੋਂ ਯਾਤਰਾ ਜਿਹੜੀ ਸੀ, ਮੋਦੀ ਸਾਹਿਬ ਨੇ ਬੈਨ ਵੀ ਬੈਨ ਵੀ ਕੀਤਾ ਸੀ ਫਿਰ।
ਕੀਤੀ ਜਾਵੇ ਸੇਵਾ ਨੂੰ ਲੈ ਕੇ ਤੁਹਾਡਾ ਮਨ ਕਿਸ ਤਰ੍ਹਾਂ ਖੁਸ਼ੀ ਪ੍ਰਾਪਤ ਕਰਦਾ?
ਸੇਵਾ ਦਾ ਬਾਬਾ ਜੀ ਨੇ ਸਭ ਨੂੰ ਬਹੁਤ ਜ਼ਿਆਦਾ ਮਤਲਬ ਕਿ ਇਹਨਾਂ ਦਾ ਆਸ਼ੀਰਵਾਦ ਰਿਹਾ ਔਰ ਸਹਿਯੋਗ ਜਿਹੜਾ ਇਹਨਾਂ ਦੇ ਆਸ਼ੀਰਵਾਦ ਨਾਲ ਇਹਨਾਂ ਨੇ ਬਹੁਤ, ਕਿਉਂਕਿ ਖੁਦ ਆਪ ਸੇਵਾ ਕਰਦੇ ਰਹੇ ਆ ਤੇ ਇਹਨਾਂ ਦੇ ਨਾਲ ਹੀ ਉਦੋਂ ਅਸੀਂ ਹੈ ਵੀ 24 25 ਸਾਲ ਦੇ ਸੀ ਤੇ ਇਹਨਾਂ ਦੇ ਨਾਲ ਰਹਿ ਕੇ ਸਾਨੂੰ ਵੀ ਮਤਲਬ ਕਿ ਬਹੁਤ ਜ਼ਿਆਦਾ ਆਨੰਦ ਆਇਆ ਔਰ ਭੋਲੇ
ਬੰਮ ਬੰਮ ਭੋਲੇ ਬੰਮ।